ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ PU ਪ੍ਰਸ਼ਾਸਨ ਹੈ ਜਿਹੜਾ ਇਸ ਵੇਲੇ ਸਖਤੀ ਦਿਖਾ ਰਿਹਾ। ਦੱਸਦੇ ਕਿ PU ਦੇ ਵਿੱਚ ਹੁਣ ਆਊਟਸਾਈਡਰਾਂ ਦੀ ਜਿਹੜੀ ਐਂਟਰੀ ਆ, ਮੁਕੰਮਲ ਤੌਰ ਤੇ ਬੈਨ ਕਰ ਦਿੱਤੀ ਗਈ ਹੈ। ਆ ਤਾਂ ਬਿਲਕੁਲ ਹਰਿਆਣਵੀ ਗਾਇਕ ਦਾ ਸ਼ੋਅ ਸੀ ਤੇ ਸ਼ੋਅ ਦੌਰਾਨ ਅਦਿੱਤਿਆ ਠਾਕੁਰ, ਜੋ ਕਿ PU ਦਾ ਸਟੂਡੈਂਟ ਸੀ, ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਬਿਲਕੁਲ ਆਪਸ ਦੇ ਵਿੱਚ ਝੜਪ ਹੁੰਦੀ ਹੈ, ਝੜਪ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਅਦਿੱਤਿਆ ਠਾਕੁਰ ਦਾ ਕਤਲ ਤੱਕ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ PU ਪ੍ਰਸ਼ਾਸਨ ਨੇ ਸਖਤੀ ਦਿਖਾਈ ਹੈ ਤੇ ਆਊਟਸਾਈਡਰਾਂ ਦੀ ਐਂਟਰੀ ਹੈ ਜਿਹੜੀ ਬੈਨ ਕਰ ਦਿੱਤੀ ਹੈ। ਤੇ ਇਸ ਦੇ ਨਾਲ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਕੁਝ ਹੱਦ ਤੱਕ ਇਹ ਨਿਯਮ ਪਹਿਲਾਂ ਵੀ ਲਾਗੂ ਕੀਤੇ ਗਏ ਸੀ, ਪਹਿਲਾਂ ਵੀ ਆਊਟਸਾਈਡਰਾਂ ਦੀ ਜਿਹੜੀ ਐਂਟਰੀ ਹੈ ਬੈਨ ਕੀਤੀ ਗਈ ਸੀ, ਪਰ ਹੁਣ ਸਖਤਾਈ ਹੈ ਜਿਹੜੀ ਇਸ ਹੱਦ ਤੱਕ ਕਰ ਦਿੱਤੀ ਗਈ ਹੈ ਕਿ PU ਪ੍ਰਸ਼ਾਸਨ ਨੇ ਐਲਾਨ ਕਰ ਦਿੱਤਾ, ਚਾਹੇ ਕੋਈ ਵਿਦਿਆਰਥੀ ਹੋਵੇ, ਚਾਹੇ ਕੋਈ ਅਧਿਆਪਕ ਹੋਵੇ, ਪ੍ਰੋਫੈਸਰ ਹੋਵੇ, ਹਰ ਇੱਕ ਕੋਲੇ ਆਈਡੀ ਕਾਰਡ ਹੋਣਾ ਲਾਜ਼ਮੀ ਹੈ। ਜੇਕਰ ਉਹਨਾਂ ਦੇ ਕੋਲ ਆਈਡੀ ਕਾਰਡ ਮੌਜੂਦ ਨਹੀਂ ਹੈ ਤਾਂ PU ਦੇ ਵਿੱਚ ਉਹਨਾਂ ਦੀ ਐਂਟਰੀ ਹੈ ਜਿਹੜੀ ਉਹਨਾਂ ਨੂੰ ਨਹੀਂ ਮਿਲੇਗੀ। ਤਾਂ ਇਸ ਤੋਂ ਇਲਾਵਾ ਇੱਕ ਹੋਰ ਜਾਣਕਾਰੀ ਤੁਹਾਨੂੰ ਦੇ ਦਿੰਨੇ ਆ ਕਿ ਜਿਹੜੇ ਆਊਟਸਾਈਡਰ ਐਂਟਰ ਹੋਣਾ ਚਾਹੁੰਦੇ ਨੇ ਜਾਂ ਫਿਰ PU ਦੇ ਸਟੂਡੈਂਟ ਕੋਈ ਬਾਈਕ, ਕੋਈ ਕਾਰ ਅੰਦਰ ਲੈ ਕੇ ਜਾਣਾ ਚਾਹੁੰਦੇ ਨੇ, ਉਹਨਾਂ ਦੀਆਂ ਗੱਡੀਆਂ, ਮੋਟਰਸਾਈਕਲ, ਵਾਹਨਾਂ ਦੇ ਪਿੱਛੇ ਇੱਕ ਸਟਿੱਕਰ ਲੱਗਿਆ ਹੋਏਗਾ, ਜੋ ਕਿ PU ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਜ਼ਰੂਰ ਦਿੱਤਾ ਜਾਏਗਾ, ਜਿਸ ਤੋਂ ਸਾਫ਼ ਤੌਰ ਤੇ ਇਹ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਨੇ ਆਊਟਸਾਈਡਰਾਂ ਦੀ ਜਿਹੜੀ ਐਂਟਰੀ ਹੈ ਬੈਨ ਕਰ ਦਿੱਤੀ ਗਈ ਹੈ। ਹੁਣ ਕੋਈ ਵੀ ਉਹ ਸ਼ਖਸ ਜਿਸ ਦਾ PU ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਖਾਸ ਕੰਮ ਨਹੀਂ ਹੈ, ਉਸ ਦੀ ਐਂਟਰੀ ਮੁਕੰਮਲ ਤੌਰ ਤੇ ਬੈਨ ਕਰ ਦਿੱਤੀ ਗਈ ਹੈ। ਕਿ ਸਾਰੀ ਯੂਨੀਵਰਸਿਟੀ ਕਾਲਜ ਦੇ ਵਿੱਚ ਅਜਿਹਾ ਹੀ ਹੋਣਾ ਚਾਹੀਦਾ? ਤੁਹਾਨੂੰ ਕੀ ਲੱਗਦਾ ਹੈ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰੋ।